ਉੱਪਰੋਂ ਅੱਗ ਬਾਲਦਾ? Guggu ਨੇ ਉੱਤੋਂ ਤੀਲੀ ਸੁੱਟੀ, ਥੱਲੇ ਤੱਕ ਮੱਚ ਗਿਆ।
ਹਾਂ, ਆ ਫੇ ਸਾਡਾ ਤਾਂ ਕੰਮ ਹੀ ਅੱਗ ਲਾਉਣਾ, ਸਾਡਾ ਕੰਮ ਹੀ ਅੱਗ ਲਾਉਣਾ ਬੀਬਾ, ਅਸੀਂ ਤਾਂ ਅੱਗਾਂ ਅੱਗਾਂ ਲਾਤੀਆਂ ਘਰਾਂ 'ਚ।
ਤੇ ਤਾਈਓ ਤਾਂ ਕਹਿਣਾ ਵੀ ਮੈਨੂੰ ਰੋਟੀਆਂ ਨਹੀਂ ਜੁੜਦੀਆਂ ਰਹੀਆਂ।
ਹਾਂਜੀ, thank you. ਤੰਦੂਰ ਤੰਦੂਰ ਤੰਦੂਰ। ਜਾਂ ਤਾਂ ਐਵੇਂ ਦੀਆਂ ਚੀਜ਼ਾਂ ਮੇਰੀ ਘਰ ਵਾਲੀ ਬਣਾਊਗੀ ਤੇ ਜਾਂ ਮੇਰੀਆਂ ਭੈਣਾਂ ਮੈਨੂੰ ਐਵੇਂ ਦੀਆਂ ਚੀਜ਼ਾਂ ਬਣਾ ਕੇ ਦਿੰਦੀਆਂ।
ਕੀ ਕੀ ਜੇ
ਖਾਧਾ ਅੱਜ ਅਸੀਂ ਆਈਸਕ੍ਰੀਮ ਵੀ ਖਾਧੀ, ਨੂਡਲ ਵੀ ਖਾਧੇ, ਸੈਂਡਵਿਚ ਵੀ ਖਾਧੇ ਤੇ ਜੂਸ ਵੀ ਪੀਤਾ।
ਲੈ। ਜੂਸ ਵੀ ਪੀਤਾ,
ਚਿਪਸ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਨੂੰ ਕਹਿੰਦੀ Guggu ਤੂੰ ਤੰਦੂਰ 'ਚ ਅੱਗ ਬਾਲੇ।
ਹਾਂ, ਤੇ ਅੱਗ ਬਾਲ ਨਹੀਂ ਸਕਦੀ। ਕਹਿੰਦੀ ਕੌਣ ਉੱਪਰੋਂ ਅੱਗ ਬਾਲਦਾ? Guggu ਨੇ ਉੱਤੋਂ ਤੀਲੀ ਸੁੱਟੀ, ਥੱਲੇ ਤੱਕ ਮੱਚ ਗਿਆ।
ਹਾਂ, ਆ ਫੇ ਸਾਡਾ ਤਾਂ ਕੰਮ ਹੀ ਅੱਗ ਲਾਉਣਾ,
ਵੈਰੀ ਗੁੱਡ, ਵੈਰੀ ਗੁੱਡ।
ਤੇ ਅੱਗ ਤੋਂ ਬਗੈਰ ਹੋਰ ਕਰਦਾ ਵੀ ਕੀ ਹੈ ਤੂੰ?
ਸਾਡਾ ਕੰਮ ਹੀ ਅੱਗ ਲਾਉਣਾ ਬੀਬਾ, ਅਸੀਂ ਤਾਂ ਅੱਗਾਂ ਅੱਗਾਂ ਲਾਤੀਆਂ ਘਰਾਂ 'ਚ।
ਤੇ ਤਾਈਓ ਤਾਂ ਕਹਿਣਾ ਵੀ ਮੈਨੂੰ ਰੋਟੀਆਂ ਨਹੀਂ ਜੁੜਦੀਆਂ ਰਹੀਆਂ।
ਹਾਂਜੀ, thank you. ਤੰਦੂਰ ਤੰਦੂਰ ਤੰਦੂਰ।
ਤਾਂ ਨਹੀਂ ਕਦਰ ਕੀਤੀ ਕਿਸੇ ਦੀ।
Thank you. ਲੈ ਬਈ, ਛਿੱਟਾ ਕੱਢੀ ਖੜੀ ਆ। ਵਾਹ ਜੀ ਵਾਹ। ਮੈਂ ਤੇ ਇਹ ਦੋਵੇਂ ਇਕੱਲੇ ਹੀ ਰਹਿ ਗਏ। ਜਿੰਨੇ ਮੇਰੇ ਯਾਰ ਸੀ ਉਨੇ ਹੀ ਇਹਦੇ ਯਾਰ ਸੀ। ਹੁਣ ਮੇਰੇ ਵੀ ਯਾਰ ਘਟ ਗਏ ਆ ਤੇ ਉਨੇ ਹੀ ਯਾਰ ਇਹਦੇ। ਜਿੰਨੇ ਮੇਰੇ ਨਾਲ ਬਹਿਣਗੇ ਉਨੇ ਹੀ ਇਹ ਚ ਬਹਿਣਗੇ। <laughs> Good morning, have a nice day. ਮੌਸਮ ਬੜਾ ਔਸਮ ਆ। ਸਾਡੇ ਪਿੰਡ ਦੀ ਟੈਂਕੀ ਦੇ ਵਿਚਾਲੇ ਟਾਵਰ ਤੇ ਸਿਹਤ ਨੂੰ ਸਾਡਾ ਘਰ ਹੀ ਵਿਚਾਲੇ ਦਿਖਦਾ ਹੀ, ਲੱਭ ਲਓ। <laughs> Good morning. ਨਾ ਨਾ ਨਾ, ਟੈਨਸ਼ਨ ਕੋਈ ਨਹੀਂ ਆਪਾਂ ਨੂੰ। Happy birthday to you.
ਕਿਵੇਂ ਫਿਰ ਅੱਜ ਨਜ਼ਾਰਾ ਆਇਆ ਫਿਰ? ਹੈਂ, ਕਿੱਥੇ ਗਈਆਂ, ਕਿੱਥੇ ਤੁਸੀਂ ਅੱਜ ਟੂਰ ਤੇ?
ਤੇ ਅਸੀਂ ਤਲਵੰਡੀ ਭਾਈ ਗਏ।
ਤਲਵੰਡੀ ਭਾਈ ਗਈਆਂ ਸੀ ਤੁਸੀਂ ਨੀ ਏਡੀ ਹੋਈ। ਕੀ ਕੀ ਕੀਤਾ ਫਿਰ ਉੱਥੇ?
ਬੜਾ ਕੁਛ ਕੀਤਾ ਅੱਜ ਅਸੀਂ, ਆਪਦੀਆਂ ਫਰੈਂਡਾਂ ਨਾਲ ਹੀ ਰਹੇ।
ਫਰੈਂਡਾਂ ਨਾਲ ਹੀ ਗਈਆਂ ਸੀ ਤੁਸੀਂ ਆਦੀਆਂ? ਤੇ ਕੀ ਕੀ ਮਤਲਬ ਚੀਜ਼ਾਂ ਉੱਥੇ ਨਹਾਉਣ ਨਹਾਤੀ?
ਹਾਂ, ਬਹੁਤ ਜ਼ਿਆਦਾ।
ਤੇ ਉਹ ਡਾਈ ਡੂਈ ਮਾਰੀ ਜੇ ਉਹ ਜਿਹੜੇ ਚੋਂ ਜਿਹੜੀਆਂ ਸਲਾਈਡਾਂ ਸਲੂਡਾਂ ਹੁੰਦੀਆਂ?
ਹਾਂ, ਮੈਂ ਸਾਰੀਆਂ ਸਲਾਈਡਾਂ ਝੋਲੇ, ਬਸ ਇੱਕ ਝੋਲੀ ਲੈ। ਉਹ ਅੰਕਲ ਨੇ ਖੜੇ ਵਿੱਚ ਉੱਥੇ।
ਕਿਉਂ?
ਉੱਥੋਂ ਅੰਕਲ ਨੂੰ ਕਹਿੰਦੇ ਸੀ ਇੱਥੋਂ ਨਾ ਲਿਓ, ਡੂੰਘਾ ਬੜਾ। ਤੇ ਮੈਂ
ਤੁਹਾਡੀ ਵਾਰੀ ਨਹੀਂ ਆਉਂਦੀ? ਹਾਏ,
ਨਾਲੇ ਜੋ ਆ ਕਹੀ ਕਿ ਡੂੰਘਾ ਬੜਾ, ਡੂੰਘਾ ਬੜਾ।
ਡੂੰਘਾ ਬੜਾ, ਡੂੰਘਾ ਕਰਕੇ ਨਹੀਂ
ਜਦੋਂ ਅਸੀਂ ਉੱਥੇ ਜਾ ਕੇ ਵੇਖਿਆ, ਡੂੰਘਾ ਹੀ ਨਹੀਂ ਹੈਗਾ ਸੀ।
ਜਦੋਂ ਉੱਚਾ ਹੀ ਹੁੰਦਾ ਪੁੱਤ, ਉਹਨਾਂ ਦੇ ਪੂਲ ਇੰਨੇ ਡੂੰਘੇ ਨਹੀਂ ਬੱਚਿਆਂ ਲਈ। ਤੇ ਖਾਦਾ ਕੀ ਕੀ ਜੇ?
ਖਾਧਾ ਅੱਜ ਅਸੀਂ ਆਈਸਕ੍ਰੀਮ ਵੀ ਖਾਧੀ, ਨੂਡਲ ਵੀ ਖਾਧੇ, ਸੈਂਡਵਿਚ ਵੀ ਖਾਧੇ ਤੇ ਜੂਸ ਵੀ ਪੀਤਾ।
ਲੈ। ਜੂਸ ਵੀ ਪੀਤਾ, ਚਿਪਸ ਵੀ ਖਾਦੇ।
ਚਿਪਸ ਵੀ ਖਾਧੇ। ਸਾਡਾ ਲੰਚ ਵੀ ਹੋਇਆ ਸੀ, ਉਹ 'ਚ ਵੀ ਨਾ ਐਡੀ ਐਡੀ ਥਾਲੀ ਸੀਗੀ, ਉਹ 'ਚ ਸ਼ਾਹੀ ਪਨੀਰ ਖਾਧਾ।
ਸ਼ਾਹੀ ਪਨੀਰ, ਉਹ ਤੁਹਾਡਾ ਭਲਾ। ਓਹੋ ਓਹੋ।
ਮੈਂ
ਹੁਣ ਤੁਹਾਡੇ ਜਾਂਦਿਆਂ ਨੂੰ ਬਟਰ ਚਿਕਨ ਤੁਹਾਡੀ ਮਾਂ ਬਣਾਈ ਬੈਠੀ ਆ। ਹਾਂ, ਮੂੰਹ 'ਚ ਪਾਣੀ ਆ ਗਿਆ ਹੁਣ ਹੈ?
ਮੰਮਾ ਬੜਾ ਟੇਸਟੀ ਬਣਾਉਂਦੇ ਆ।
ਹਾਂ, ਟੇਸਟੀ ਬਣਾਇਆ ਬੜਾ। ਵੇਖ ਲਾ ਚਾਅ ਇਹਨਾਂ ਨੂੰ, ਕੁੜੀਆਂ ਨੂੰ ਖਾਣ ਪੀਣ ਦਾ, ਖਾਣ ਪੀਣ ਦਾ ਚਾਅ ਕਿਉਂ ਨਾ ਹੋਵੇ? ਪਲੀਆਂ ਕਿੰਨਾ ਘਰੇ ਆ, ਸੰਧੂਆਂ ਘਰੇ ਪਲੀਆਂ ਦੱਸ। ਹੈਲਥੀ ਹੈਲਥੀ ਬਰਡਸ ਕਿ ਨਹੀਂ, ਛੋਟੇ ਛੋਟੇ ਬਰਡਸ।
ਉੱਥੇ ਅਸੀਂ ਜਦੋਂ ਕੰਟੀਨ ਤੋਂ ਲੈਂਦੇ ਵਿੱਚ ਨਾ, ਮੈਡਮਾਂ ਨੇ ਲੈਣ ਹੀ ਨਹੀਂ ਦਿੱਤਾ ਤੇ ਇੱਕ ਮੈਮ ਨੇ ਤਾਂ ਸਾਡੇ ਤੋਂ ਪੈਸੇ ਹੀ ਫੜ ਲਏ।
ਕਿਉਂ?
ਤੇ ਵੀ ਨਹੀਂ।
ਕਿਉਂ ਪੈਸੇ ਕਿਉਂ ਫੜ ਲਏ?
ਉਹ ਅਸੀਂ ਜਦੋਂ ਜਾਣਾ ਸੀ ਨਾ ਉੱਥੇ ਵਾਟਰ ਪਾਰਕ, ਮੈਮ ਕਹਿੰਦੇ ਤੁਸੀਂ ਘੁਮਾ ਘੁਮਾ ਜਾਓਗੇ। ਹਾਂ, ਤੇ ਬਾਅਦ ਵਿੱਚ ਫਿਰ ਮੈਮ ਨੇ ਦਿੱਤੇ ਹੀ ਨਹੀਂ।
ਚਲੋ ਉਹ ਤਾਂ ਫਿਰ ਤੁਹਾਡੀ ਸੇਫਟੀ ਵਾਸਤੇ ਫੜੇ ਨਾ।
ਤੇ ਹਨਾ ਬਾਅਦ ਚ ਨਾ ਮੈਮ ਨੇ ਇੱਕ ਵਾਰ ਦਿੱਤੇ ਨਾ, ਤੇ ਜਦੋਂ ਅਸੀਂ ਕੰਟੀਨ ਚੋਂ ਲੱਗਿਆ ਉੱਥੇ ਹੋਰ ਮੈਮ ਆ ਗਈ, ਕਹਿੰਦੀ ਹੁਣ ਨਹੀਂ ਜਾਣਾ।
ਹੁਣ ਮੈਂ ਸਕੂਲ ਵਾਲੇ ਦਿਨ ਜਾ ਕੇ ਮੈਮ ਤੋਂ ਲਊਂ।
ਇਹ ਤਾਂ ਗੱਲ ਕੀਤੀ ਜਾਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।